ਜਦੋਂ ਡਰ ਖਤਮ ਹੋ ਜੇ ਲੋਕਾਂ ਦੇ ਵਿੱਚੋਂ, ਸੱਤਾ ਦਾ ਖੌਫ ਖਤਮ ਹੋ ਜੇ, ਤਾਂ ਉਹਨਾਂ ਅੰਦੋਲਨਾਂ ਨੂੰ ਡਰਾਉਣਾ ਤੇ ਉਹਨਾਂ ਅੰਦੋਲਨਾਂ ਨੂੰ ਖਤਮ ਕਰਨਾ ਬੜਾ ਮੁਸ਼ਕਲ ਹੈ। ਕਿਸਾਨ ਅੰਦੋਲਨ ਦੀ ਤਸਵੀਰ ਟਾਈਮਜ਼ ਮੈਗਜ਼ੀਨ ਤੇ ਟਾਈਟਲ ਪੇਜ ਲੈ ਜਾਂਦੀ ਹੈ, ਤਾਂ ਇਹ ਵਖਰੇਵਾਂ ਦਿਖਾਈ ਦਿੰਦਾ ਕਿ ਲੋਕ ਕਿਤੇ ਹੋਰ ਖੜੇ ਨੇ ਤੇ ਸਰਕਾਰ ਕਿਤੇ ਹੋਰ ਖੜੀ ਹੈ। ਇੱਕ ਇਹ ਵਰਤਾਂਤ ਦੀ ਗੱਲ ਤਾਂ ਮੈਨੂੰ ਲੱਗਦਾ ਕਿ ਨੌਜਵਾਨ ਕੋਈ ਅਲੱਗ ਚੀਜ਼ ਨੇ, ਬਜ਼ੁਰਗ ਕੋਈ ਅਲੱਗ ਚੀਜ਼। ਨੌਜਵਾਨੀ ਤੇ ਬਜ਼ੁਰਗ ਇੱਕ ਪਰਿਵਾਰਕ ਸੰਸਥਾ ਹੈ। ਉਹਨਾਂ ਹੀ ਬਜ਼ੁਰਗਾਂ ਦੇ ਘਰਾਂ 'ਚ ਨੌਜਵਾਨ ਵੀ ਨੇ, ਉਹੀ ਬਜ਼ੁਰਗ ਬਜ਼ੁਰਗ ਵੀ ਨੇ। ਕੋਈ ਖਾਲਿਸਤਾਨੀ ਵਿਚਾਰਧਾਰਾ ਦਾ ਬੰਦਾ ਬਜ਼ੁਰਗ ਵੀ ਹੋ ਸਕਦਾ, ਨੌਜਵਾਨ ਵੀ ਹੋ ਸਕਦਾ। ਮਾਓਵਾਦੀ ਵਿਚਾਰਧਾਰਾ ਦਾ ਬੰਦਾ ਬਜ਼ੁਰਗ ਵੀ ਹੋ ਸਕਦਾ, ਖਾਲਿਸਤਾਨੀ ਵੀ। ਪੰਥ ਨੇ ਵੀ ਕਿਸਾਨੀ 'ਚ ਹੀ ਵਿਚਰਨਾ, ਬਾਕੀ ਵਿਚਾਰਧਾਰਾ ਨੇ ਕਿਸਾਨੀ 'ਚ ਵਿਚਰਨਾ, ਬਾਕੀ ਜਗ੍ਹਾ। ਅਸੀਂ ਇਹ ਅੰਦੋਲਨ ਨੂੰ ਜਿੱਤਿਆ ਦੇਖਣਾ ਚਾਹੁੰਦੇ ਹਾਂ। ਲੋਕ ਉਤਸ਼ਾਹ 'ਚ ਜਾਣਗੇ ਤਾਂ ਅੱਗੇ ਜਾ ਕੇ ਉਹ ਕੋਈ ਵੱਡੇ ਹੋਰ ਵਿਚਾਰਧਾਰਕ ਅੰਦੋਲਨਾਂ ਲਈ ਵੀ ਤਿਆਰ ਹੋਣਗੇ। ਜੇ ਅੰਦੋਲਨ ਹਾਰਦਾ ਤਾਂ ਕਿਸੇ ਵੀ ਵਿਚਾਰਧਾਰਾ ਨੇ ਨਹੀਂ ਚੱਲਣਾ ਇੱਥੇ, ਉਹ ਵੀ ਖਤਮ ਹੋ ਜਾਣੀ।
ਬੰਗਾਲ ਦੇ ਵਿੱਚ ਰੈਲੀਆਂ ਹੋ ਰਹੀਆਂ ਕਿਸਾਨ ਲੀਡਰਾਂ ਵੱਲੋਂ, ਕਿਵੇਂ ਦੇਖਦੇ ਹੋ, ਕੋਈ ਵੱਡੀ ਆਊਟਪੁੱਟ ਨਿਕਲ ਸਕਦੀ ਹੈ?
21% ਕਿਸਾਨ ਅੰਦੋਲਨ ਮੁੱਦਾ ਹੈ ਬੰਗਾਲ 'ਚ ਵੀ। ਤੇ ਇਹਦੋਂ ਇੱਕ ਅਲੱਗ ਗੱਲ ਵੀ ਹੈ, ਬੰਗਾਲ ਦੀ ਇੱਕ ਬੈਕਗ੍ਰਾਉਂਡ ਹੈ। ਸਿੰਗੂਰ ਤੇ ਨੰਦੀਗ੍ਰਾਮ ਜਿਹੜੇ ਦੋਨੇ ਥਾਵਾਂ ਤੇ 2007 ਦਾ ਕਿਸਾਨ ਅੰਦੋਲਨ ਹੋਇਆ, 14 ਬੰਦੇ ਪਹਿਲੇ ਦਿਨ ਹੀ ਪੁਲਿਸ ਗੋਲੀਆਂ ਨਾਲ ਮਰੇ ਐਸਸੀ ਦੀ ਜ਼ਮੀਨ ਅਕਵਾਇਰ ਕਰਨ ਦੇ ਮਾਮਲੇ 'ਚ, ਫਿਰ 200 ਮਰਿਆ ਉਦੋਂ ਬਾਅਦ। ਉਹ ਇੱਕ ਬੁਨਿਆਦ ਸੀ ਉਹ ਕਿਸਾਨ ਅੰਦੋਲਨ ਜਿਹੜਾ ਮਮਤਾ ਬੈਨਰਜੀ ਨੂੰ 2011 ਸੱਤਾ 'ਚ ਲਿਆਉਂਦਾ ਹੈ। 10 ਸਾਲ ਤੋਂ 34 ਸਾਲ ਦੀ ਕਮਿਊਨਿਸਟਾਂ ਦੀ ਸਰਕਾਰ ਖਤਮ ਕਰਦਾ ਹੈ, ਉੱਥੋਂ ਮੁੜ ਕੇ ਸੱਤਾ 'ਚ ਨਹੀਂ ਆਇਆ।
ਕੀ ਲੱਗਦਾ ਕਿਸਾਨੀ ਅੰਦੋਲਨ ਦੇ ਵਿੱਚੋਂ ਕੋਈ ਪਾਰਟੀ ਨਿਕਲ ਸਕਦੀ ਹੈ? ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਵੀ ਨੇੜੇ ਨੇ। ਇੱਕ ਸਵਾਲ ਬਹੁਤ ਵੱਡਾ ਖੜਾ ਹੋ ਜਾਂਦਾ ਡੈਮੋਕ੍ਰੇਸੀ ਦੇ ਉੱਤੇ, ਇੱਕ ਪ੍ਰਸ਼ਨ ਚਿੰਨ੍ਹ ਲੱਗਦਾ ਵੀ ਵਾਕਿਆ ਹੀ ਡੈਮੋਕ੍ਰੇਸੀ ਇਸ ਦੇਸ਼ ਦੇ ਵਿੱਚ ਹੈਗੀ ਹੈ ਜਾਂ ਨਹੀਂ ਹੈਗੀ।
ਪਾਰਸ਼ਲ ਫ੍ਰੀ ਕੰਟਰੀ ਹੈ, ਅਰਧ ਆਜ਼ਾਦ ਹੈ, ਇਹਦਾ ਮਤਲਬ ਆਜ਼ਾਦ ਮੁਲਕ ਨਹੀਂ।
Pro Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਸਿੰਘ ਸਿਮਰਾ। ਕਿਸਾਨੀ ਸੰਘਰਸ਼ ਨੂੰ ਚੱਲਦਿਆਂ 100 ਦਿਨ ਤੋਂ ਉੱਪਰ ਬੀਤ ਚੁੱਕੇ ਨੇ, ਜਿੱਥੇ ਵੱਖ-ਵੱਖ ਕਲਾਕਾਰ, ਵੱਖ-ਵੱਖ ਖਿੱਤਿਆਂ ਦੇ ਲੋਕ ਇਸ ਸੰਘਰਸ਼ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾ ਰਹੇ ਨੇ, ਤਾਂ ਇੱਕ ਪੱਤਰਕਾਰੀ ਵਰਗ ਵੀ ਪਹਿਲੇ ਦਿਨ ਤੋਂ ਇਸ ਸੰਘਰਸ਼ ਦੇ ਨਾਲ ਜੁੜਿਆ ਹੋਇਆ। ਮੇਰੇ ਨਾਲ ਉੱਘੇ ਪੱਤਰਕਾਰ ਹਮੀਰ ਸਿੰਘ ਜੀ ਮੌਜੂਦ ਨੇ। ਬਹੁਤ-ਬਹੁਤ ਸਵਾਗਤ ਹੈ ਜੀ ਪਹਿਲਾਂ।
ਜੀ ਸ਼ੁਕਰੀਆ।
ਗੱਲ ਕਰੀਏ ਹਮੀਰ ਸਿੰਘ ਜੀ, ਜੇ ਕਿਸਾਨੀ ਸੰਘਰਸ਼ ਜਿਹੜਾ ਆ ਇਹਨੂੰ 100 ਦਿਨ ਜਿਹੜੇ ਆ ਬੀਤ ਚੁੱਕੇ ਨੇ, ਕਿੱਥੇ ਕੁ ਖੜਾ ਦੇਖਦੇ ਹੋ ਸੰਘਰਸ਼ ਨੂੰ?
ਵੈਸੇ ਤਾਂ ਦਿੱਲੀ ਦੇ ਸੰਘਰਸ਼ ਨੂੰ 100 ਤੋਂ ਜ਼ਿਆਦਾ ਬੀਤ ਗਏ, ਪਹਿਲਾਂ ਚੱਲਦਾ ਜੇ 2-3 ਮਹੀਨੇ ਪੁਰਾਣਾ ਪੰਜਾਬ 'ਚ ਵੀ ਲਾ ਕੇ ਆਏ ਨੇ।
ਤੇ ਇਹ ਮੇਰਾ ਖਿਆਲ ਹੈ ਪੀਸਫੁਲੀ ਐਡਾ ਵੱਡਾ ਸੰਘਰਸ਼ ਦੁਨੀਆ ਦਾ ਸਭ ਤੋਂ ਲੰਮਾ ਤੇ ਸ਼ਾਂਤਮਈ ਸੰਘਰਸ਼ ਹੋ ਨਿਬੜਿਆ ਔਰ ਇਹ ਇਤਿਹਾਸ ਬਣਾਇਆ ਇਹਨੇ ਤੇ ਅੱਗੇ ਵੀ ਇਤਿਹਾਸ ਬਣਾ ਰਿਹਾ ਬਹੁਤ ਵੱਡੇ ਪੱਧਰ ਤੇ। ਇਸੇ ਕਰਕੇ ਇਸ ਸੰਘਰਸ਼ ਦਾ ਜਿਹੜਾ ਔਰਾ ਹੈ, ਉਹ ਲਗਾਤਾਰ ਵੱਧਦਾ ਜਾ ਰਿਹਾ, ਅਜੇ ਘੱਟ ਨਹੀਂ ਰਿਹਾ, ਦਿਖਾਈ ਦੇ ਰਿਹਾ। ਇੱਕ ਤਾਂ ਇਹ ਸੰਘਰਸ਼ ਪੰਜਾਬ ਤੋਂ ਸ਼ੁਰੂ ਹੋਇਆ, ਫਿਰ ਹਰਿਆਣਾ ਆਇਆ, ਫਿਰ ਉੱਤਰਾਖੰਡ, ਫਿਰ ਯੂਪੀ, ਹੁਣ 21 ਰਾਜਾਂ ਤੱਕ ਇਹ ਚਲਾ ਗਿਆ। ਦੂਜੀ ਗੱਲ ਇਹ ਤੋਂ ਬਾਅਦ ਇਹ ਹੋਇਆ ਕਿ ਭਾਵੇਂ ਨੈਸ਼ਨਲ ਮੀਡੀਆ ਨੇ ਇਹਦੇ ਵੱਲ ਕੋਈ ਤਵੱਜੋ ਨਹੀਂ ਦਿੱਤੀ, ਬਲਕਿ ਦਿੱਤੀ ਤਾਂ ਉਲਟ ਦਿੱਤੀ, ਮਤਲਬ ਇਹਦੇ ਖਿਲਾਫ ਹੀ ਖੜਾ ਹੋਇਆ ਬਹੁਤਾ ਮੈਜੋਰਿਟੀ ਮੀਡੀਆ, ਪਰ ਦੁਨੀਆ ਦੇ ਪੱਧਰ ਦੇ ਉੱਤੇ ਸੰਘਰਸ਼ ਸਤਿਕਾਰਿਆ ਵੀ ਜਾ ਰਿਹਾ ਤੇ ਇਹਦੀ ਗੱਲ ਵੀ ਹੋ ਰਹੀ ਹੈ। ਚਾਹੇ ਨਿਊਯਾਰਕ ਟਾਈਮਜ਼ ਵਰਗੇ ਅਖਬਾਰ ਨੇ ਜਿਹੜੇ ਲਗਾਤਾਰ ਲਿਖ ਰਹੇ ਨੇ, ਅਲ ਜਜ਼ੀਰਾ ਤੇ BBC ਵਰਗੇ ਚੈਨਲ ਨੇ ਜਿਹੜੇ ਇਸ ਸੰਘਰਸ਼ ਲਈ ਗੱਲ ਕਰ ਰਹੇ ਨੇ। ਇਕੱਲੇ ਉਹੀ ਨਹੀਂ ਕਰ ਰਹੇ, ਸੋਸ਼ਲ ਫੀਲਡ ਦੇ ਜਿਹੜੇ ਲੋਕ ਵੱਡੇ, ਗ੍ਰੇਟਾ ਥੁਨਬਰਗ ਤੋਂ ਲੈ ਕੇ ਜਿਹੜੀ ਐਨਵਾਇਰਮੈਂਟ ਦੀ ਮੰਨੀ ਪਰਮੰਨੀ ਸ਼ਖਸੀਅਤ ਹੈ ਦੁਨੀਆ ਦੀ, ਰਿਹਾਨਾ ਵਰਗੀ ਪੌਪ ਸਿੰਗਰ ਤੋਂ ਲੈ ਕੇ ਵੱਖ-ਵੱਖ ਲੋਕਾਂ ਨੇ ਗੱਲ ਕੀਤੀ। ਤੇ ਇਹਦੇ ਤੋਂ ਇਲਾਵਾ ਪੋਲੀਟੀਕਲ ਕਲਾਸ ਵੀ, ਕੈਨੇਡੀਅਨ ਪ੍ਰਾਈਮ ਮਿਨਿਸਟਰ ਤੋਂ ਲੈ ਕੇ ਵੱਖ-ਵੱਖ ਪ੍ਰਾਈਮ ਮਿਨਿਸਟਰ, 8 ਮਾਰਚ ਨੂੰ ਬਰਤਾਨੀਆ ਦੀ ਪਾਰਲੀਮੈਂਟ ਨੇ 1.5 ਘੰਟਾ ਡਿਸਕਸ ਕੀਤੀ ਹੈ, 15 ਮਾਰਚ ਨੂੰ ਆਸਟ੍ਰੇਲੀਅਨ ਪਾਰਲੀਮੈਂਟ ਚਰਚਾ ਕਰ ਰਹੀ ਹੈ। ਮੈਨੂੰ ਨਹੀਂ ਲੱਗਦਾ ਕਿ ਦੁਨੀਆ ਦੇ ਵਿੱਚ ਹੋਇਆ ਕਿਸੇ ਸੰਘਰਸ਼ ਦੇ ਬਾਰੇ ਇਸ ਲੈਵਲ ਦੀ ਗੰਭੀਰਤਾ ਨਾਲ ਕਿਤੇ ਦੁਨੀਆ ਦੇ ਹਰ ਮੰਚ ਤੇ ਚਰਚਾ ਕੀਤੀ ਹੋਵੇ। ਇਸ ਲਈ ਇਹ ਆਪਣੇ ਆਪ 'ਚ ਹੀ ਇੱਕ ਇਤਿਹਾਸਕ ਗੱਲ ਹੈ। ਜਿਹੜੇ ਵੀ ਲੋਕ ਇਸ ਸੰਘਰਸ਼ ਦੇ ਸਾਖੀ ਬਣੇ ਨੇ, ਉਹਨਾਂ ਲਈ ਵੀ ਇਹ ਮਾਣ ਕਰਨ ਯੋਗ ਗੱਲ ਹੈ।
ਜੇ ਸੰਘਰਸ਼ ਦੇ ਸਵੌਟ ਐਨਾਲਿਸਿਸ ਦੀ ਗੱਲ ਕਰੀਏ, ਕੀ ਹੋ ਸਕਦਾ ਹੈ?
ਸਪੌਟ ਐਨਾਲਿਸਿਸ ਇਹ ਹੈ ਕਿ ਮੈਨੂੰ ਲੱਗਦਾ ਕਿ ਸੰਘਰਸ਼ ਜਿਹੜਾ ਹੈ, ਇਹਨੇ ਆਪਣੇ ਆਪ ਦੋ ਚੀਜ਼ਾਂ ਬਹੁਤ ਵੱਡੀਆਂ ਕੀਤੀਆਂ ਨੇ। ਇੱਕ ਚੀਜ਼ ਇਹ ਵੱਡੀ ਕੀਤੀ ਹੈ ਕਿ ਇਹਨੇ ਮੁੱਦਾ ਬਹੁਤ ਨਿਖਾਰ ਕੇ ਸਾਹਮਣੇ ਲਿਆਂਦਾ ਹੈ। ਮੁੱਦਾ ਇਸ ਤਰ੍ਹਾਂ ਸਾਹਮਣੇ ਨਿਖਾਰ ਕੇ ਲਿਆਂਦਾ ਵੀ ਇਹ ਇਕੱਲੇ ਸਰਕਾਰਾਂ ਦਾ ਸਵਾਲ ਨਹੀਂ ਹੈ, ਸਰਕਾਰਾਂ ਦੇ ਨਾਲ ਦੀ ਨਾਲ ਜਿਹੜੀ ਗਲੋਬਲ ਫਾਈਨਾਂਸ ਕੈਪੀਟਲ ਹੈ, ਵਿੱਤੀ ਪੂੰਜੀ ਦਾ ਕੁਐਸਚਨ ਹੈ, ਉਹ ਇਹਦੇ ਰਸਤੇ ਦਾ ਸਭ ਤੋਂ ਬੜਾ ਰੋੜਾ ਹੈ ਤੇ ਉਹਦਾ ਜਿਹੜਾ ਡਿਵੈਲਪਮੈਂਟ ਦਾ ਮਾਡਲ ਹੈ, ਵਿਕਾਸ ਦਾ ਤੌਰ ਤਰੀਕਾ ਹੈ, ਉਹਨੂੰ ਚੁਣੌਤੀ ਦਿੱਤੇ ਬਿਨਾਂ ਦੁਨੀਆ ਦੇ ਹੁਣ ਆਮ ਕਿਰਤੀਆਂ ਦਾ, ਕਿਸਾਨਾਂ ਦਾ, ਬਾਕੀਆਂ ਦਾ ਕੋਈ ਭਵਿੱਖ ਸੁਰੱਖਿਅਤ ਨਹੀਂ ਹੈ। ਇਹ ਕਲੈਰਿਟੀ ਹੈ ਇਸ ਸੰਘਰਸ਼ ਦੇ ਵਿੱਚ ਜਿਹੜੀ ਆਮ ਕੱਲੇ-ਕੱਲੇ ਸਧਾਰਨ ਬੰਦੇ ਦੇ, ਪਹਿਲਾਂ ਇੰਟੈਲੈਕਚੁਅਲ ਲੈਵਲ ਦੀ ਡਿਬੇਟ ਹੁੰਦੀ ਸੀ ਜਾਂ ਕੁਝ ਗਿਣੇ ਚੁਣੇ ਲੋਕਾਂ ਤੱਕ, ਪਰ ਇਹਨੇ ਹੁਣ ਹਰ ਵਰਗ ਦੇ ਵਿੱਚ ਤੇ ਦੀਨ ਦੁਨੀਆ ਤੱਕ ਪਹੁੰਚਾਉਣ 'ਚ ਸਫਲਤਾ ਹਾਸਲ ਕੀਤੀ ਹੈ। ਦੂਜੀ ਗੱਲ ਇਹ ਹੈ ਕਿ ਇਹਨੇ ਇਹ ਦਿਖਾਇਆ ਕਿ ਭਵਿੱਖ ਦਾ ਕੋਈ ਵੀ ਸੰਘਰਸ਼ ਜਿਹੜਾ ਹੁਣ ਉਹ ਸ਼ਾਂਤਮਈ ਤਰੀਕੇ ਦੇ ਨਾਲ, ਲੋਕਾਂ ਦੀ ਸ਼ਮੂਲੀਅਤ ਤੇ ਕਿਰਦਾਰ ਦੇ ਨਾਲ ਹੀ ਜੇਤੂ ਸੰਘਰਸ਼ ਨਿਬੜ ਸਕਦਾ, ਉਹ ਲੋਕਾਂ ਦੀ ਹਮਦਰਦੀ ਖੱਟ ਸਕਦਾ। ਇਹ ਦੋ ਨੇ। ਇਸੇ ਕਰਕੇ ਤੁਰੰਤ ਇਹ ਸੰਘਰਸ਼ ਹੁਣ ਤੱਕ ਖੜਾ ਹੋਇਆ। ਇੱਕ ਵਾਰ 26 ਤਰੀਕ ਦੇ ਵਿੱਚ ਥੋੜਾ ਜਿਹਾ ਬਬਲਿੰਗ ਆਈ ਸੀ, ਥੋੜਾ ਬਹੁਤ ਕਨਫਿਊਜ਼ਨ ਵੀ ਆਇਆ, ਪਰ ਚਲਦੇ ਚਲਦੇ ਲੱਗਦਾ ਇਹ ਹੈ ਕਿ ਦਿਸ਼ਾ ਹੁਣ ਖਾਸ ਤੌਰ ਤੇ ਆ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਇੱਕ ਸਮਾਗਮ ਹੋਇਆ ਨਵਰੀਤ ਦੀ ਅਰਦਾਸ ਦਾ, ਜਿੱਥੇ ਵੱਖ-ਵੱਖ ਜਥੇਬੰਦੀਆਂ ਨੇ ਵੀ, ਵੱਖ-ਵੱਖ ਪੰਥਕ ਜਥੇਬੰਦੀਆਂ ਪਲੱਸ ਕਿਸਾਨ ਜਥੇ, ਸਭ ਨੇ ਕਿਹਾ ਕਿ ਕਿਸਾਨ ਆਗੂਆਂ ਦੀ ਅਗਵਾਈ 'ਚ ਹੀ ਲੜਿਆ ਜਾਣਾ, ਸਾਡੇ ਤੋਂ ਜੋ ਸਪੋਰਟ ਮੰਗੋਗੇ ਅਸੀਂ ਉਹਦੇ ਮੁਤਾਬਕ ਕਰਾਂਗੇ। ਔਰ ਇਹ ਸੰਘਰਸ਼ ਦੀ ਇਕਜੁੱਟਤਾ, ਕਿਉਂਕਿ ਤਿੰਨ ਕਾਨੂੰਨ ਵਾਪਸ ਕਰਾਉਣ ਤੇ ਐਮਐਸਪੀ ਤੇ ਕਾਨੂੰਨੀ ਗਾਰੰਟੀ ਹਾਸਲ ਕਰਨ, ਇਸ ਇੱਕ ਲਿਮਟਿਡ ਏਜੰਡੇ ਤੇ ਸਰਬਸੰਮਤੀ ਹੈ। ਬਾਕੀ ਵਖਰੇਵੇਂ ਵਿਚਾਰ ਹੋ ਸਕਦੇ ਨੇ। ਔਰ ਇਸੇ ਕਰਕੇ ਸੰਘਰਸ਼ ਇਸ ਕਰਕੇ ਵੀ ਇੰਪੋਰਟੈਂਟ ਹੈ ਕਿ ਇੱਥੇ ਕੇਸਰੀ ਨਿਸ਼ਾਨ ਸਾਹਿਬ ਵੀ ਹੈ, ਇੱਥੇ ਲਾਲ ਝੰਡਾ ਵੀ ਹੈ, ਇੱਥੇ ਵੱਖ-ਵੱਖ ਵੀ ਨੇ, ਤੇ ਉਹ ਸਾਂਝੇ ਤੌਰ ਤੇ ਪ੍ਰਵਾਨਿਤ ਗੁਲਦਸਤੇ ਦੀ ਤਰ੍ਹਾਂ ਇਹਨੇ ਪ੍ਰਵਾਨ ਕੀਤਾ ਹੋਇਆ। ਇਹ ਸੰਘਰਸ਼ ਇਸੇ ਕਰਕੇ ਮੈਨੂੰ ਲੱਗਦਾ ਕਿ ਅਜੇ ਤੱਕ ਇਹ ਕਾਮਯਾਬੀ ਨਾਲ ਚੱਲ ਰਿਹਾ ਹੈ।
26 ਦੇ ਘਟਨਾਕ੍ਰਮ ਦੀ ਤੁਸੀਂ ਗੱਲ ਕੀਤੀ ਹੈ, ਅਨੇਕਤਾ ਦੇ ਵਿੱਚ ਏਕਤਾ ਦੀ ਗੱਲ ਕਰ ਲੈਂਦੇ ਆ, ਵੱਖ-ਵੱਖ ਵਿਚਾਰਧਾਰਾਵਾਂ ਨੇ, ਫਿਰ ਵੀ ਇੱਕ ਸੰਘਰਸ਼ ਹੈ। ਜਿਹੜੀ ਗੱਲ ਕੀਤੀ ਹੈ ਨਵਰੀਤ, ਜਿਹੜੇ ਸ਼ਹੀਦ ਨਵਰੀਤ ਸਿੰਘ ਨੇ, ਉਹਨਾਂ ਦੀ ਅੰਤਮ ਅਰਦਾਸ ਇੱਥੇ ਜਿਹੜੀ ਕੀਤੀ ਗਈ ਹੈ, ਜਥੇਬੰਦੀਆਂ ਵੀ ਆਈਆਂ, ਕੀ ਲੱਗਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਨੌਜਵਾਨ ਤੇ ਜਿਹੜੇ ਸਾਡੇ ਬਜ਼ੁਰਗ ਨੇ, ਕਿਸਾਨ ਆਗੂ ਨੇ, ਇਕੱਠੇ ਹੋ ਕੇ ਚੱਲ ਸਕਦੇ ਨੇ ਸਾਂਝੇ ਪਲੇਟਫਾਰਮ ਤੇ? ਕੀ ਕਿਆਸ ਲਾਏ ਜਾਣਗੇ ਤੁਹਾਡੇ ਵੱਲੋਂ?
ਨਹੀਂ, ਬਿਲਕੁਲ ਚੱਲਣਗੇ। ਇੱਕ ਇਹ ਵਰਤਾਂਤ ਹੀ ਗਲਤ ਹੈ। ਮੈਨੂੰ ਲੱਗਦਾ ਕਿ ਨੌਜਵਾਨ ਕੋਈ ਅਲੱਗ ਚੀਜ਼ ਨੇ, ਬਜ਼ੁਰਗ ਕੋਈ ਅਲੱਗ ਚੀਜ਼ ਨੇ। ਨੌਜਵਾਨੀ ਤੇ ਬਜ਼ੁਰਗ ਇੱਕ ਪਰਿਵਾਰਕ ਸੰਸਥਾ ਹੈ। ਉਹਨਾਂ ਹੀ ਬਜ਼ੁਰਗਾਂ ਦੇ ਘਰਾਂ 'ਚ ਨੌਜਵਾਨ ਵੀ ਨੇ, ਉਹੀ ਬਜ਼ੁਰਗ ਬਜ਼ੁਰਗ ਵੀ ਨੇ। ਤੇ ਇਸ ਕਰਕੇ ਇਹ ਕੋਈ ਐ ਨਹੀਂ ਹੈ ਕਿ ਨੌਜਵਾਨ ਕਿਤੇ ਅੱਡ ਖੜਾ ਤੇ ਬਜ਼ੁਰਗ ਹੈ। ਹਾਂ, ਉਹਨਾਂ 'ਚ ਵੀ ਅੱਗੇ ਨੌਜਵਾਨੀ 'ਚ ਵੀ ਕੋਈ ਧਿਰਾਂ ਹੋ ਸਕਦੀਆਂ ਨੇ ਅਲੱਗ, ਬਜ਼ੁਰਗੀ 'ਚ ਵੀ ਧਿਰਾਂ ਕੋਈ ਹੋ ਸਕਦੀਆਂ ਨੇ, ਔਰ ਕੋਈ ਖਾਲਿਸਤਾਨੀ ਵਿਚਾਰਧਾਰਾ ਦਾ ਬੰਦਾ ਬਜ਼ੁਰਗ ਵੀ ਹੋ ਸਕਦਾ, ਨੌਜਵਾਨ ਵੀ ਹੋ ਸਕਦਾ, ਮਾਓਵਾਦੀ ਵਿਚਾਰਧਾਰਾ ਦਾ ਬੰਦਾ ਬਜ਼ੁਰਗ ਵੀ ਹੋ ਸਕਦਾ, ਖਾਲਿਸਤਾਨੀ ਵੀ, ਅਲੱਗ-ਅਲੱਗ ਧਿਰਾਂ ਨੇ। ਮਤਲਬ ਜਿਹੜਾ ਇਹ ਵਰਤਾਂਤ ਹੈ ਕਿ ਨੌਜਵਾਨ ਅਲੱਗ, ਬਜ਼ੁਰਗ ਅਲੱਗ, ਮੈਨੂੰ ਨਹੀਂ ਲੱਗਦਾ ਇਹ ਸਹੀ ਵਿਸ਼ਲੇਸ਼ਣ ਹੈ। ਸਹੀ ਵਿਸ਼ਲੇਸ਼ਣ ਇਹ ਤਾਂ ਹੋ ਸਕਦਾ ਕਿ ਵੱਖ-ਵੱਖ ਅਪਰੋਚਾਂ ਹੁੰਦੀਆਂ ਨੇ ਕਿ ਸਾਨੂੰ ਕਿਹੋ ਜਿਹਾ ਸੱਦਾ ਦੇਣਾ ਚਾਹੀਦਾ, ਕਿਹੜੇ ਸੱਦੇ ਤੇ ਕਿਵੇਂ ਅਮਲ ਕਰਨਾ ਚਾਹੀਦਾ, ਇਹ ਵਖਰੇਵੇਂ ਆਪਣੀ ਜਗ੍ਹਾ ਨੇ। ਪਰ ਉਹਨਾਂ ਵਖਰੇਵਿਆਂ ਦੇ ਬਾਵਜੂਦ ਜਦੋਂ ਫਾਈਨਲ ਸ਼ੇਪ ਲੈਂਦੀ ਹੈ ਕੋਈ ਚੀਜ਼, ਉਦੋਂ ਜਿਹੜੀ ਲੈਜੀਟੀਮੇਟ ਜਾਂ ਵਾਜਬ ਲੀਡਰਸ਼ਿਪ ਹੁੰਦੀ ਹੈ ਉਹਨੂੰ ਹੀ ਲੈਣ ਦਾ ਹੱਕ ਹੁੰਦਾ, ਉਹਦੇ ਮੁਤਾਬਕ ਹੀ ਚੱਲਣ ਦੀ ਗੱਲ ਹੁੰਦੀ ਹੈ। ਜਿਵੇਂ ਹੁਣ ਨਵਰੀਤ ਦੇ ਅਰਦਾਸ ਦੇ ਸਮਾਗਮ 'ਚ ਹੋਇਆ, ਇਹ ਕਲੈਰਿਟੀ ਨਾਲ ਫੈਸਲਾ, ਮੈਂ ਉਹਦੇ ਦਾਦਾ ਜੀ ਦੀ ਸਪੀਚ ਸੁਣੀ ਹੈ, ਬਾਕੀਆਂ ਦੀ ਵੀ, ਉਹਨਾਂ ਨੇ ਇਹ ਕਿਹਾ ਵੀ ਅਸੀਂ ਬਤੌਰ ਪੰਥਕ ਜਥੇਬੰਦੀਆਂ ਵੀ ਬਾਕੀ ਵੀ ਅਸੀਂ ਧਿਰ ਨਹੀਂ ਆ, ਅਸੀਂ ਸਹਿਯੋਗੀ ਆ, ਕਿਉਂਕਿ ਪੰਥ ਨੇ ਵੀ ਕਿਸਾਨੀ 'ਚ ਹੀ ਵਿਚਰਨਾ ਹੈ, ਬਾਕੀ ਵਿਚਾਰਧਾਰਾ ਨੇ ਕਿਸਾਨੀ 'ਚ ਵਿਚਰਨਾ, ਬਾਕੀ ਜਗ੍ਹਾ ਅਸੀਂ ਇਹ ਅੰਦੋਲਨ ਨੂੰ ਜਿੱਤਿਆ ਦੇਖਣਾ ਚਾਹੁੰਦੇ ਹਾਂ। ਜੋ ਸੇਵਾ ਕਿਸਾਨ ਜਥੇਬੰਦੀਆਂ ਲਾਉਣਗੀਆਂ ਕਿ ਆਪਾਂ ਐ ਸੰਘਰਸ਼ ਚਲਾਉਣਾ, ਅਸੀਂ ਉਹਦੇ ਨਾਲ ਸਹਿਮਤੀ ਪ੍ਰਗਟ ਕਰਦੇ ਹਾਂ। ਇਹ ਬੜੀ ਹੀ ਹਾਂ ਪੱਕੀ ਇੱਕ ਐਟੀਟਿਊਡ ਹੈ। ਇਹਦੇ ਚੋਂ ਮੈਨੂੰ ਲੱਗਦਾ ਕਿ ਜਿਹੜੇ ਕੋਈ ਆਪਸੀ ਵਿਵਾਦ ਵੀ ਨੇ ਉਹ ਵੀ ਹੱਲ ਹੋਣ ਵਾਲੇ ਪਾਸੇ ਜਾਣਗੇ। ਉਹ ਵੀ ਸਾਰਾ ਮਤਲਬ ਕਿਸੇ ਐ ਨਹੀਂ ਹੋਏਗਾ ਕਿ ਧਿਰਾਂ ਕੋਈ ਅਲੱਗ-ਅਲੱਗ ਖੜੀਆਂ ਨੇ, ਅਲੱਗ-ਅਲੱਗ ਸਟੇਜਾਂ ਲੱਗੀਆਂ ਨੇ, ਅਲੱਗ-ਅਲੱਗ ਚੀਜ਼ਾਂ ਹੋਈਆਂ ਨੇ। ਪਹਿਲਾਂ ਵੀ ਵਖਰੇਵੇਂ ਸੀ, ਪਰ ਅਲੱਗ-ਅਲੱਗ ਸਟੇਜਾਂ ਪਹਿਲਾਂ ਵੀ ਨਹੀਂ ਸੀ। ਵੱਖਰਾ ਅਲੱਗ ਚੀਜ਼ ਹੈ। ਸਟੇਜਾਂ ਤਾਂ ਉਹੀ ਚੱਲਦੀਆਂ ਰਹੀਆਂ ਮਾਨਤਾ ਪ੍ਰਾਪਤ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਲਾਈਆਂ ਗਈਆਂ ਸੀ। ਇਸ ਕਰਕੇ ਹੁਣ ਵੀ ਅੰਦੋਲਨ ਜਿੱਤਣਾ ਪੰਜਾਬੀਆਂ ਲਈ ਖਾਸ ਤੌਰ ਤੇ, ਦੇਸ਼ ਲਈ ਆਮ ਕਰਕੇ ਸਭ ਤੋਂ ਬੜੀ ਚੀਜ਼ ਹੈ। ਜੇ ਅੰਦੋਲਨ ਹਾਰਦਾ ਤਾਂ ਕਿਸੇ ਵੀ ਵਿਚਾਰਧਾਰਾ ਨੇ ਨਹੀਂ ਚੱਲਣਾ ਇੱਥੇ, ਉਹ ਵੀ ਖਤਮ ਹੋ ਜਾਣੀ ਹੈ। ਜੇ ਅੰਦੋਲਨ ਜਿੱਤਦਾ, ਹਰ ਵਿਚਾਰਧਾਰਾ ਦੇ ਪੈਰੋਕਾਰਾਂ ਨੂੰ ਕੁਝ ਨਾ ਕੁਝ ਕਹਿਣ ਨੂੰ ਮਿਲੇਗਾ ਕਿ ਗੱਲ ਠੀਕ ਹੈ, ਆਪਾਂ ਨੂੰ ਅੱਗੇ ਹੁਣ ਲਿਜਾਣ। ਲੋਕ ਉਤਸ਼ਾਹ 'ਚ ਜਾਣਗੇ ਤਾਂ ਅੱਗੇ ਜਾ ਕੇ ਉਹ ਕੋਈ ਵੱਡੇ ਹੋਰ ਵਿਚਾਰਧਾਰਕ ਅੰਦੋਲਨਾਂ ਲਈ ਵੀ ਤਿਆਰ ਹੋਣਗੇ। ਜੇ ਉਹ ਨਿਰਾਸ਼ ਹੋ ਕੇ ਜਾਣਗੇ, ਫਿਰ ਉਹ ਵਿਚਾਰਧਾਰਕ ਅੰਦੋਲਨਾਂ ਲਈ ਵੀ ਤਿਆਰ ਨਹੀਂ ਹੋਣਗੇ।
ਬੰਗਾਲ ਦੇ ਵਿੱਚ ਰੈਲੀਆਂ ਹੋ ਰਹੀਆਂ ਕਿਸਾਨ ਲੀਡਰਾਂ ਵੱਲੋਂ, ਕਿਵੇਂ ਦੇਖਦੇ ਹੋ, ਕੋਈ ਵੱਡੀ ਆਊਟਪੁੱਟ ਨਿਕਲ ਸਕਦੀ ਹੈ?
ਮੈਨੂੰ ਲੱਗਦਾ ਕਿ ਇਹ ਅਪਰੋਚ ਠੀਕ ਹੈ, ਕਿਉਂਕਿ ਪੋਲੀਟੀਸ਼ੀਅਨ ਹਮੇਸ਼ਾ ਵੋਟ ਤੋਂ ਹੀ ਚੱਲਦਾ ਹੈ ਤੇ ਜਿੱਥੇ ਕਿਤੇ ਵੀ ਚੋਣਾਂ ਹੋ ਰਹੀਆਂ ਨੇ ਉੱਥੇ ਜਾ ਕੇ ਆਪਣੀ ਗੱਲ ਕਹਿਣਾ ਤੇ ਲੋਕਾਂ ਨੂੰ ਪ੍ਰੇਰਿਤ ਕਰਨਾ। ਪਿਛਲੇ ਦਿਨਾਂ 'ਚ ਹੀ, 3-4 ਦਿਨ ਪਹਿਲਾਂ ਇੱਕ ਸਰਵੇ ਜਿਹੜਾ ਡਿਸਕਸ ਹੋਇਆ ABVP news ਤੇ, ਕਿਉਂਕਿ ਉਹ ਬੰਗਾਲ ਨਾਲ ਰਿਲੇਟਡ ਨੇ, ਤੇ ਉਹਨਾਂ ਨੇ ਇੱਕ ਸਰਵੇ 23 ਫਰਵਰੀ ਤੱਕ ਦਾ ਡਾਟਾ ਉਹ ਕਹਿੰਦੇ ਸਾਡਾ, ਉਹਦੇ 'ਚ 42% ਉਹਨਾਂ ਨੇ ਕਿਹਾ ਮਹਿੰਗਾਈ ਮੁੱਦਾ ਬਣੀ ਹੋਈ ਹੈ, ਲਗਭਗ 30-32% ਮੁੱਦਾ ਜਿਹੜਾ ਬਣਿਆ ਹੋਇਆ ਉਹ ਬੇਰੁਜ਼ਗਾਰੀ ਹੈ, ਤੇ 21% ਕਿਸਾਨ ਅੰਦੋਲਨ ਮੁੱਦਾ ਹੈ ਬੰਗਾਲ 'ਚ ਵੀ। ਜੇ ਉਦੋਂ 21% ਹੈ ਤਾਂ ਸਾਡੇ ਇੱਕ ਸੰਯੁਕਤ ਮੋਰਚੇ ਦੇ ਵੀ ਜਾਣਗੇ, ਬਾਕੀ ਵੀ ਜਾਣਗੇ। ਹੋ ਸਕਦਾ ਇਹ ਜ਼ਿਆਦਾ ਇਹਦੇ ਨਾਲ ਜਾਗਰੂਕਤਾ ਆਏ ਤੇ ਮੁੱਦਾ ਜ਼ਿਆਦਾ ਵੱਡਾ ਬਣ ਜੇ। ਜੇ ਜ਼ਿਆਦਾ ਵੱਡਾ ਬਣਦਾ ਤਾਂ ਲਾਜ਼ਮੀ ਹੈ ਕਿ ਬੀਜੇਪੀ ਨੂੰ ਉਹਦਾ ਨੁਕਸਾਨ ਹੋਏਗਾ। ਤੇ ਇਦੋਂ ਇੱਕ ਅਲੱਗ ਗੱਲ ਵੀ ਹੈ, ਬੰਗਾਲ ਦੀ ਇੱਕ ਬੈਕਗ੍ਰਾਉਂਡ ਹੈ, ਸਿੰਗੂਰ ਤੇ ਨੰਦੀਗ੍ਰਾਮ ਜਿਹੜੇ ਦੋਨੇ ਥਾਵਾਂ ਤੇ 2007 ਦਾ ਕਿਸਾਨ ਅੰਦੋਲਨ ਹੋਇਆ, 14 ਬੰਦੇ ਪਹਿਲੇ ਦਿਨ ਹੀ ਪੁਲਿਸ ਗੋਲੀਆਂ ਨਾਲ ਮਰੇ ਐਸਸੀ ਦੀ ਜ਼ਮੀਨ ਅਕਵਾਇਰ ਕਰਨ ਦੇ ਮਾਮਲੇ 'ਚ, ਫਿਰ 200 ਮਰਿਆ ਉਦੋਂ ਬਾਅਦ ਜ਼ਮੀਨ ਅਕਵਾਇਰ ਕਰਨ ਦੇ ਮਾਮਲੇ 'ਚ, ਫਿਰ 200 ਮਰਿਆ ਉਦੋਂ ਬਾਅਦ। ਉਹ ਇੱਕ ਬੁਨਿਆਦ ਸੀ ਉਹ ਕਿਸਾਨ ਤੋਂ ਬਾਅਦ, ਉਹ ਇੱਕ ਬੁਨਿਆਦ ਸੀ ਉਹ ਕਿਸਾਨ ਅੰਦੋਲਨ ਜਿਹੜਾ ਮਮਤਾ ਬੈਨਰਜੀ ਨੂੰ 2011 'ਚ ਸੱਤਾ 'ਚ ਲਿਆਉਂਦਾ ਹੈ। 10 ਸਾਲ ਤੋਂ 34 ਸਾਲ ਦੀ ਕਮਿਊਨਿਸਟਾਂ ਦੀ ਸਰਕਾਰ ਖਤਮ ਕਰਦਾ ਹੈ, ਉੱਥੋਂ ਮੁੜ ਕੇ ਸੱਤਾ 'ਚ ਨਹੀਂ ਆਏ, ਤੇ ਉਹ ਕਿਸਾਨ ਅੰਦੋਲਨ ਸੀ। ਇਹਦਾ ਮਤਲਬ ਕਿਸਾਨ ਅੰਦੋਲਨ ਦਾ ਬੀਜ ਬੰਗਾਲ 'ਚ ਪਿਆ ਹੋਇਆ ਹੈ ਤੇ ਹੁਣ ਦੇ ਉਹਦੇ ਨਾਲ ਜੁੜ ਕੇ ਲਾਜ਼ਮੀ ਹੈ ਉਹਦਾ ਸਿਆਸੀ ਅਸਰ ਵੀ ਦੇਖਣ ਨੂੰ ਮਿਲੇਗਾ, ਮੈਨੂੰ ਇਹ ਲੱਗਦਾ।
ਸਿਆਸਤ ਦੀ ਗੱਲ ਕਰ ਲੈਂਦੇ ਆ, ਪੰਜਾਬ ਦੀ ਸਿਆਸਤ ਜਾਂ ਦੇਸ਼ ਦੀ ਸਿਆਸਤ ਦੇ ਵਿੱਚ ਵੀ ਇੱਕ ਭੁਚਾਲ ਆਇਆ ਹੋਇਆ ਕਿਸਾਨ ਅੰਦੋਲਨ ਦੇ ਨਾਲ। ਅੰਦੋਲਨ ਦੇ ਵਿੱਚੋਂ ਜਿਹੜਾ ਆ ਪਾਰਟੀਆਂ ਵੀ ਨਿਕਲੀਆਂ ਨੇ, ਲੀਡਰ ਵੀ ਨਿਕਲੇ ਨੇ। ਕੀ ਲੱਗਦਾ ਕਿਸਾਨੀ ਅੰਦੋਲਨ ਦੇ ਵਿੱਚੋਂ ਕੋਈ ਪਾਰਟੀ ਨਿਕਲ ਸਕਦੀ ਹੈ? ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਵੀ ਨੇੜੇ ਨੇ।
ਇਮੀਡੀਏਟ ਤਾਂ ਨਹੀਂ ਇਹ ਗੱਲ ਕਹੀ ਜਾ ਸਕਦੀ, ਪਰ ਇੱਕ ਗੱਲ ਜ਼ਰੂਰ ਹੈ ਕਿ ਜਿੰਨੇ ਲੋਕ ਇੱਥੇ ਬੈਠੇ ਨੇ ਜਿਹੜੇ ਅੰਦੋਲਨ 'ਚ ਆਏ ਹੋਏ ਨੇ, ਉਹ ਅੰਦੋਲਨ 'ਚ ਤਾਂ ਆਏ ਨੇ ਕਿ ਹੁਣ ਤੱਕ ਦੀਆਂ ਜਿਹੜੀਆਂ ਪਾਰਟੀਆਂ ਅਵੇਲੇਬਲ ਨੇ ਉਹ ਸਭ ਤੋਂ ਉਚਾਟ ਨੇ। ਇੱਕ ਵੀ ਪੋਲੀਟੀਕਲ ਧਿਰ ਐਡੇ ਵੱਡੇ ਸੰਕਟ ਨੂੰ, ਐਡੇ ਵੱਡੇ ਇੱਕ ਭਰੋਸੇ ਨੂੰ ਲੋਕਾਂ ਦੇ ਨੂੰ ਹਾਸਲ ਨਹੀਂ ਕਰ ਸਕੀ ਕਿ ਸਾਡੇ ਕੋਲ ਕੋਈ ਇਹਦਾ ਇਲਾਜ ਹੈ। ਇਹਦਾ ਮਤਲਬ ਸਮੁੱਚੀ ਸਿਆਸਤ ਜਿਹੜੀ ਹਾਰੀ ਹੋਈ ਸਿਆਸਤ ਹੈ ਪੰਜਾਬ ਕੋਲ ਹਜੇ। ਲਾਜ਼ਮੀ ਲੋੜ ਤਾਂ ਹੈ ਕਿ ਕੋਈ ਨਵੀਂ ਚੀਜ਼ ਪੈਦਾ ਹੋਊਗੀ ਜੇਕਰ ਕਦੇ ਵੀ ਹੁੰਦਾ। ਤੇ ਜੇ ਅੰਨਾ ਹਜ਼ਾਰੇ ਵਰਗੀ ਮੂਵਮੈਂਟ ਜਿਹੜੀ ਇੱਕ ਭ੍ਰਿਸ਼ਟਾਚਾਰ ਦੇ ਅੰਦੋਲਨ ਇਕੱਲੇ ਇੱਕ ਮੁੱਦੇ ਤੇ ਸੀ, ਉਹਦੇ ਚੋਂ ਇੱਕ ਆਮ ਆਦਮੀ ਪਾਰਟੀ ਵਗੈਰਾ ਉੱਭਰ ਸਕਦੀ ਹੈ, ਤਾਂ ਇਸ ਸਮੁੱਚੇ ਅੰਦੋਲਨ ਚੋਂ ਜਿਹੜਾ ਹੋਂਦ ਦਾ ਅੰਦੋਲਨ ਹੈ ਪੰਜਾਬ ਦੀ ਦਾ, ਤੇ ਅੱਜ ਨਹੀਂ ਤਾਂ ਕੱਲ ਕੋਈ ਨਵੀਂ ਸਿਆਸਤ ਨਿਕਲੂਗੀ। ਨਵੀਂ ਪਾਰਟੀ ਦਾ ਕੁਐਸਚਨ ਨਹੀਂ, ਮੈਨੂੰ ਲੱਗਦਾ ਪਾਰਟੀ ਕੋਈ ਵੀ ਨਿਕਲਿਆ ਹੈ। ਨਵੀਂ ਜਿੰਨਾ ਚਿਰ ਸਿਆਸਤ ਨਹੀਂ ਨਿਕਲਦੀ ਪ੍ਰੋਗਰਾਮ ਬੇਸਡ, ਓਨਾ ਚਿਰ ਫਾਇਦਾ ਨਹੀਂ ਹੋਣਾ। ਲੋਕਾਂ ਨੂੰ ਇਹਦੇ ਤੇ ਮੱਥਾ ਪੱਚੀ ਕਰਨੀ ਪਏਗੀ। ਮੈਨੂੰ ਲੱਗਦਾ ਇੱਥੋਂ ਮੁੜ ਕੇ ਜਾ ਕੇ ਬੈਠਣਗੇ ਨਹੀਂ, ਐਂ ਤਾਂ ਨਹੀਂ ਬੈਠ ਜਾਣਗੇ ਸਾਰੇ ਬੰਦੇ, ਹਰੇਕ ਉਸੇ ਸਾਂਚੇ 'ਚ ਫਿੱਟ ਹੋ ਜਾਣਗੇ। ਜਦੋਂ ਬੰਦਾ ਅੱਗੇ ਵੱਧ ਜਾਂਦਾ ਤਾਂ ਉਹ ਕਈ ਚੀਜ਼ਾਂ ਸੋਚਦਾ ਹੈ, ਸੰਭਾਵਨਾਵਾਂ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਸੰਘਰਸ਼ ਦੇ ਵਿੱਚ ਚੱਲਦਿਆਂ ਇੱਕ ਸਵਾਲ ਬਹੁਤ ਵੱਡਾ ਖੜਾ ਹੋ ਜਾਂਦਾ, ਡੈਮੋਕ੍ਰੇਸੀ ਦੇ ਉੱਤੇ ਇੱਕ ਪ੍ਰਸ਼ਨ ਚਿੰਨ੍ਹ ਲੱਗਦਾ ਵੀ ਵਾਕਿਆ ਹੀ ਡੈਮੋਕ੍ਰੇਸੀ ਇਸ ਦੇਸ਼ ਦੇ ਵਿੱਚ ਹੈਗੀ ਹੈ ਜਾਂ ਨਹੀਂ ਹੈਗੀ। ਜਦੋਂ ਮਨਦੀਪ ਪੂਨੀਆ ਵਰਗੇ ਪੱਤਰਕਾਰ ਨੂੰ ਵੀ ਚੱਕ ਲਿਆ ਜਾਂਦਾ ਜਾਂ ਨੈਸ਼ਨਲ ਹਾਈਵੇਜ਼ ਦੇ ਉੱਤੇ ਜਿਹੜਾ ਆ ਖੱਡੇ ਮਾਰ ਦਿੱਤੇ ਜਾਂਦੇ ਆ, NIA ਦੇ ਨੋਟਿਸ ਜਿਹੜੇ ਆ ਐਦਾਂ ਵੰਡ ਦਿੱਤੇ ਜਾਂਦੇ ਆ, ਤੁਹਾਨੂੰ ਕੀ ਲੱਗਦਾ ਇੱਕ ਪੱਤਰਕਾਰ ਕੀ ਸੋਚਦਾ ਵੀ ਵਾਕਈ ਡੈਮੋਕ੍ਰੇਸੀ ਹੈ ਜਾਂ ਨਹੀਂ ਹੈ?
ਨਹੀਂ, ਪਿਛਲੇ ਦਿਨਾਂ 'ਚ ਦੋ ਰਿਪੋਰਟਾਂ ਆਈਆਂ ਨੇ ਜਿਹੜੀਆਂ ਇੰਪੋਰਟੈਂਟ ਨੇ, ਜਿਨ੍ਹਾਂ ਨੂੰ ਦੇਖਣ ਵਾਲਾ ਹੈ। ਇੱਕ ਰਿਪੋਰਟ ਇਹ ਕਹਿੰਦੀ ਹੈ, ਪਹਿਲੀ ਵਾਰ ਭਾਰਤ ਜਿਹੜਾ ਹੈ ਆਜ਼ਾਦੀ ਤੋਂ 70-72 ਸਾਲਾਂ ਬਾਅਦ ਕੈਟਾਗਰੀ ਬਦਲਤੀ ਹੈ ਉਹਦੀ। ਉਹ ਕਹਿੰਦੇ ਨੇ ਇਹ ਪਾਰਸ਼ਲ ਫ੍ਰੀ ਕੰਟਰੀ ਹੈ, ਅਰਧ ਆਜ਼ਾਦ ਹੈ। ਇਹਦਾ ਮਤਲਬ ਆਜ਼ਾਦ ਮੁਲਕ ਨਹੀਂ ਹੈ। ਅਰਧ ਆਜ਼ਾਦ ਇਸੇ ਕਰਕੇ ਉਹਦੇ 'ਚ ਸਾਰੀਆਂ ਘਟਨਾਵਾਂ ਕੋਟ ਕੀਤੀਆਂ ਨੇ, ਕਿਸਾਨ ਅੰਦੋਲਨ ਦੇ ਪ੍ਰਤੀ ਜੋ ਵਿਵਹਾਰ ਹੈ, ਜਿਸ ਢੰਗ ਨਾਲ ਲੋਕਾਂ ਤੇ ਪਰਚੇ ਦਰਜ ਕੀਤੇ ਜਾਂਦੇ ਨੇ, ਵੱਖਰੇ ਵਿਚਾਰਾਂ ਨੂੰ ਮਾਨਤਾ ਨਹੀਂ ਦਿੱਤੀ ਜਾਂਦੀ, ਉਹ ਸਾਰੀਆਂ ਚੀਜ਼ਾਂ ਨੂੰ ਕੋਟ ਕਰਕੇ ਕਿਹਾ। ਦੂਜੀ ਰਿਪੋਰਟ ਅਜੇ 3 ਦਿਨ ਪਹਿਲਾਂ ਆਈ ਹੈ, ਉਹ ਸਵੀਡਨ ਦੀ ਕੰਪਨੀ ਹੈ, ਇੱਕ ਇੰਸਟੀਚਿਊਟ ਹੈ। ਉਹ ਇੰਸਟੀਚਿਊਟ ਇਹ ਕਹਿ ਰਹੀ ਹੈ ਕਿ ਦੇਸ਼ ਦਾ ਜਿਹੜਾ ਇਲੈਕਟੋਰਲ ਡੈਮੋਕ੍ਰੇਸੀ ਹੈ, ਉਹ ਇਲੈਕਟੋਰਲ ਜਿਹੜੀ ਆਟੋਕ੍ਰੇਸੀ 'ਚ ਬਦਲ ਗਈ ਹੈ, ਮਤਲਬ ਉਹ ਵੀ ਕੁਲੀਨ ਤੰਤਰ 'ਚ ਬਦਲ ਗਿਆ। ਉਹਦੇ 'ਚ ਸਾਡਾ ਸਾਰਾ ਜਿਵੇਂ ਚੋਣ ਲੜਨ ਤੇ ਇੰਨੇ ਪੈਸੇ ਚਾਹੀਦੇ ਨੇ, ਇੰਨਾ ਲਾਮ ਲਸ਼ਕਰ ਚਾਹੀਦਾ, ਸਧਾਰਨ ਬੰਦੇ ਨਹੀਂ ਲੜ ਸਕਦੇ। ਉਹਦੇ 'ਚ ਮਨੁੱਖੀ ਅਧਿਕਾਰਾਂ ਦੇ ਕੁਐਸਚਨ ਵੀ ਨੇ, ਉਹਦੇ 'ਚ ਚੋਣਾਂ 'ਚ ਅਪਰਾਧੀਆਂ ਦੀ ਇਨਵੋਲਵਮੈਂਟ ਵੀ ਹੈ, ਉਹ ਸਾਰੀਆਂ ਚੀਜ਼ਾਂ ਨੇ। ਇਹ ਦੋ ਦੁਨੀਆ ਪੱਧਰ ਤੇ ਦਾ ਮਤਲਬ ਦੇਸ਼ ਦੀ ਸਾਖ ਕਿੰਨੀ ਨੀਚੇ ਜਾ ਰਹੀ ਹੈ, ਜਿਹੜੀ ਚਾਹੇ ਚਿੰਤਾਜਨਕ ਹੈ। ਸਰਕਾਰਾਂ ਨੂੰ ਉਹਦੇ ਬਾਰੇ ਸੋਚਣਾ ਚਾਹੀਦਾ। ਨਹੀਂ, ਅੱਗੇ ਤਾਂ ਪ੍ਰਧਾਨ ਮੰਤਰੀ ਜਾਂਦਾ ਸੀ, ਰੈਲੀਆਂ ਕਰਾ ਕਰਾ ਹਿੰਦੁਸਤਾਨ ਲਈ ਤਾੜੀਆਂ ਮਰਵਾਉਂਦਾ ਸੀ। ਹੁਣ ਇੰਨੇ ਕੁ ਸਮੇਂ 'ਚ ਇੰਨਾ ਬਦਲ ਜਾਣਾ ਉਹਦੇ ਪ੍ਰਤੀ ਤਸਵੀਰ ਲੋਕਾਂ ਦੇ, ਔਰ ਦੂਜੇ ਪਾਸੇ ਕਿਸਾਨ ਅੰਦੋਲਨ ਦੀ ਤਸਵੀਰ ਟਾਈਮਜ਼ ਮੈਗਜ਼ੀਨ ਤੇ ਟਾਈਟਲ ਪੇਜ ਲੈ ਜਾਂਦੀ ਹੈ, ਤਾਂ ਇਹ ਵਖਰੇਵਾਂ ਦਿਖਾਈ ਦਿੰਦਾ ਕਿ ਲੋਕ ਕਿਤੇ ਹੋਰ ਖੜੇ ਨੇ ਤੇ ਸਰਕਾਰ ਕਿਤੇ ਹੋਰ ਖੜੀ ਹੈ। ਤੇ ਜੇ ਜਮਹੂਰੀਅਤ ਵੱਲ ਪਰਤਣਾ ਤਾਂ ਇਹ ਸਾਰੀਆਂ ਤਾਨਾਸ਼ਾਹ ਰੁਚੀਆਂ, ਸਾਰੀ ਨੋਟਬੰਦੀ ਤੋਂ ਲੈ ਕੇ GST ਤੱਕ, GST ਤੋਂ ਅੱਗੇ ਹੁੰਦੇ ਹੋਏ ਨਾਗਰਿਕ ਸੋਧ ਬਿੱਲ, NIA, CI ਜਿਹੜਾ ਤੇ ਜਿਹੜਾ UAPA, ਤੇ ਉਦੋਂ ਬਾਅਦ ਕਿਰਤ ਕਾਨੂੰਨਾਂ 'ਚ ਸੋਧ, ਉਦੋਂ ਬਾਅਦ ਕਿਸਾਨੀ ਕਾਨੂੰਨਾਂ 'ਚ ਸੋਧ, ਇਹ ਸਭ ਕੁਝ ਤੇ ਦੁਬਾਰਾ ਸੋਚਣਾ ਪਊਗਾ।
ਕੋਵਿਡ ਦੀ ਗੱਲ ਕਰ ਲੈਂਦੇ ਆ। ਹੁਣ ਵੀ ਸਕੂਲਸ ਜਿਹੜੇ ਆ ਬੰਦ ਕਰ ਦਿੱਤੇ ਗਏ ਆ, ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ। ਕਹਿੰਦੇ ਜਦੋਂ ਕੋਵਿਡ ਦਾ ਪਹਿਲਾ ਦੌਰ ਸੀ ਤਾਂ ਉਦੋਂ ਜਿਹੜਾ ਆ ਸ਼ਹੀਨ ਬਾਗ ਦਾ ਮੋਰਚਾ ਪੱਟ ਦਿੱਤਾ ਗਿਆ ਸੀ। ਹੁਣ ਕਹਿੰਦੇ ਦੂਜਾ ਦੌਰ ਸ਼ੁਰੂ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਇਹ ਡਰਾ ਦਾ ਜਿਹੜਾ ਮਾਹੌਲ ਆ ਉਹ ਪੈਦਾ ਕੀਤਾ ਜਾ ਰਿਹਾ। ਡੱਲੇਵਾਲ ਸਾਹਿਬ ਨੇ ਵੀ ਇੱਕ ਸਪੀਚ ਦੇ ਵਿੱਚ ਇਹ ਗੱਲ ਆਖੀ ਸੀ। ਕੀ ਲੱਗਦਾ?
ਨਹੀਂ, ਮੈਨੂੰ ਲੱਗਦਾ ਇਹ ਅੰਦੋਲਨ ਤਾਂ ਹੋਇਆ ਹੀ ਕੋਵਿਡ 'ਚ ਹੀ ਸ਼ੁਰੂ ਹੋਇਆ, ਸਾਰੇ ਉਹ ਡਰ ਖਤਮ ਕਰਕੇ ਹੀ ਹੋਇਆ, ਕਿਉਂਕਿ ਪੰਜਾਬ ਦੇ ਕਿਸਾਨ ਨੂੰ ਪਹਿਲਾਂ ਲੱਗਿਆ ਸੀ ਜਦੋਂ ਉਦੋਂ ਕੋਵਿਡ ਸੀ, ਜਦੋਂ ਪਹਿਲਾ ਸੀਜ਼ਨ ਆਇਆ ਸੀ ਕਣਕ ਦਾ, ਉਦੋਂ ਮਾਰਚ 'ਚ ਨੂੰ ਲੱਗਿਆ, ਅਪ੍ਰੈਲ ਪਹਿਲਾ ਸੀਜ਼ਨ ਸੀ, ਹੁਣ ਦੂਜਾ ਕਣਕ ਦਾ ਸੀਜ਼ਨ ਹੈ, ਵਿੱਚ ਦੀ ਝੋਨੇ ਦਾ ਸੀਜ਼ਨ ਵੀ ਲੰਘ ਗਿਆ। ਤੇ ਇਸ ਕਰਕੇ ਇਸ ਅੰਦੋਲਨ ਤੇ ਕੋਵਿਡ ਨਹੀਂ ਚੱਲਦਾ, ਹੁਣ ਉਹ ਚੱਲ ਗਿਆ। ਜਿਹੜੀ ਮਤਲਬ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ। ਇੱਕ ਅੰਦੋਲਨ ਉੱਠ ਗਿਆ, ਇਕੱਲਾ ਕੋਵਿਡ ਕਰਕੇ ਤਾਂ ਨਹੀਂ ਇਹ ਬੰਦ ਹੋਏਗਾ। ਪਰ ਕੋਵਿਡ ਦਾ ਸਹਾਰਾ ਲੈ ਕੇ ਉਹਨੇ ਕਾਨੂੰਨ ਬਣਾਏ ਸੀ ਵੀ ਸ਼ਾਇਦ ਲੋਕ ਬੋਲਣ ਹੀ ਨਾ, ਤੇ ਉਹ ਆਰਡੀਨੈਂਸ ਤਾਂ ਹੀ ਆਏ ਸੀ ਨਾ ਵੀ ਕਾਨੂੰਨ ਦਾ ਜਿਹੜਾ ਨਿਓਮੀ ਕਲੇਨ ਇੱਕ ਪੱਤਰਕਾਰ ਹੈ ਕੈਨੇਡੀਅਨ, ਤੇ ਜਿਹਦੀ ਉਹ ਕਿਤਾਬ ਹੈ ਸ਼ੌਕ ਡਾਕਟਰਾਈਨ, ਸਦਮਾ ਸਿਧਾਂਤ, ਉਹ ਇਹੀ ਕਹਿੰਦੇ ਆ ਕਿ ਜਦੋਂ ਵੱਡੇ ਪਾਲਿਸੀ ਡਿਸੀਜਨ ਲੈਣੇ ਨੇ ਉਦੋਂ ਪਹਿਲਾਂ ਲੋਕਾਂ ਨੂੰ ਸਦਮੇ 'ਚ ਲਿਆਓ, ਉਹ ਹਥਿਆਰ ਸੁੱਟ ਦਿੰਦੇ ਨੇ, ਉਦੋਂ ਬਾਅਦ ਜੋ ਮਰਜ਼ੀ ਲਾਗੂ ਕਰੋ। ਇਹੀ ਕੋਸ਼ਿਸ਼ ਸੀ, ਪਰ ਕੁਦਰਤੀ ਇਹ ਪੁੱਠੀ ਪੈ ਗਈ, ਲੋਕਾਂ ਨੇ ਹਥਿਆਰ ਨਹੀਂ ਸਿੱਟੇ, ਲੋਕ ਮੈਦਾਨੇ ਜੰਗ 'ਚ ਆ ਗਏ ਨੇ। ਤੇ ਇਸ ਲਈ ਕੁਦਰਤ ਨਹੀਂ, ਇਹ ਅੰਦੋਲਨ ਦੀ ਸਭ ਤੋਂ ਖੂਬਸੂਰਤੀ ਇੱਕੋ ਹੀ ਗੱਲ ਹੈ, ਇਹਨੇ ਦੋ ਡਰ ਖਤਮ ਕੀਤੇ ਨੇ, ਕੋਵਿਡ ਦਾ ਤੇ ਮੋਦੀ ਦਾ।
ਤੇ ਪਰਚੇ ਪਾਉਣੇ ਨੇ ਪਰਚੇ ਪਾ ਲਓ, ਕੋਈ ਗੱਲ ਨਹੀਂ, ਤੇ ਜੇ ਕੋਵਿਡ ਵਾਲਾ ਮਰ ਜਾਂਗੇ ਤਾਂ ਕੋਈ ਗੱਲ ਨਹੀਂ। ਜਦੋਂ ਡਰ ਖਤਮ ਹੋ ਜੇ ਲੋਕਾਂ ਦੇ ਵਿੱਚੋਂ, ਸੱਤਾ ਦਾ ਖੌਫ ਖਤਮ ਹੋ ਜੇ, ਤਾਂ ਉਹਨਾਂ ਅੰਦੋਲਨਾਂ ਨੂੰ ਡਰਾਉਣਾ ਤੇ ਉਹਨਾਂ ਅੰਦੋਲਨਾਂ ਨੂੰ ਖਤਮ ਕਰਨਾ ਬੜਾ ਮੁਸ਼ਕਲ ਕੰਮ ਹੁੰਦਾ।
ਆਖਰੀ ਸਵਾਲ ਹੈ ਜੀ ਮੇਰਾ, ਪੱਤਰਕਾਰਤਾ ਦੀ ਜੇ ਗੱਲ ਕਰ ਲਈਏ ਜਾਂ ਪੱਤਰਕਾਰਾਂ ਦੀ ਗੱਲ ਕਰ ਲਈਏ, ਦੋਵਾਂ ਦੀ ਕੀ ਭੂਮਿਕਾ ਰਹੀ ਹੈ ਸੰਘਰਸ਼ ਦੇ ਵਿੱਚ, ਚਾਹੇ ਉਹ ਪੰਜਾਬ ਦੇ ਪੱਤਰਕਾਰ ਹੋਣ, ਚਾਹੇ ਨੈਸ਼ਨਲ ਮੀਡੀਆ ਹੋਵੇ, ਚਾਹੇ ਇੰਟਰਨੈਸ਼ਨਲ ਮੀਡੀਆ ਹੋਵੇ?
ਨਹੀਂ, ਬਿਲਕੁਲ ਮੈਨੂੰ ਲੱਗਦਾ ਕਿ ਪੱਤਰਕਾਰ ਤੇ ਜਿਹੜੀਆਂ ਮੀਡੀਆ ਹਾਊਸ ਨੇ, ਇਹ ਦੋ ਅਲੱਗ-ਅਲੱਗ ਚੀਜ਼ਾਂ ਹੋ ਗਈਆਂ ਨੇ ਹੁਣ। ਤੇ ਜਿਹੜੇ ਪੱਤਰਕਾਰਾਂ ਨੂੰ ਤਾਂ ਇੰਡੀਪੈਂਡੈਂਟ ਮੌਕਾ ਮਿਲਦਾ, ਪੱਤਰਕਾਰਾਂ ਦੀ ਮੈਜੋਰਿਟੀ ਅੱਜ ਵੀ ਉਹ ਥੋੜਾ ਜਿਹਾ ਉਹਦੇ 'ਚ ਐਂਟੀ ਐਸਟੈਬਲਿਸ਼ਮੈਂਟ ਖਾਸਾ ਹੁੰਦਾ ਹੈ, ਉਹ ਗਵਰਨਮੈਂਟਾਂ ਨਾਲ ਲੜਨਾ ਚਾਹੁੰਦਾ ਹੈ, ਲੋਕਾਂ ਦੀ ਗੱਲ ਕਰਨਾ ਚਾਹੁੰਦਾ ਹੈ। ਪਰ ਕਈ ਸੰਸਥਾਵਾਂ ਐਸੇ ਰੋਜੀ ਰੋਟੀ ਦਾ ਕੁਐਸਚਨ ਵੀ ਹੁੰਦਾ ਹੈ। ਹੁਣ ਜਿਹੜੇ ਨੈਸ਼ਨਲ ਮੀਡੀਆ ਦਾ ਵੱਡਾ ਹਿੱਸਾ ਹੈ, ਉਹ ਕਾਰਪੋਰੇਟ ਮਾਲਕੀ ਦਾ ਹਿੱਸਾ ਬਣ ਗਿਆ। ਤੇ ਜਦੋਂ ਕਾਰਪੋਰੇਟ ਮਾਲਕੀ ਦਾ ਹਿੱਸਾ ਬਣ ਗਿਆ, ਜਿਹੜਾ ਅੰਦੋਲਨ ਕਾਰਪੋਰੇਟ ਦੇ ਖਿਲਾਫ ਚੱਲ ਰਿਹਾ ਹੈ ਤਾਂ ਉਹ ਨਹੀਂ ਦਿਖਾਏਗਾ ਉਹਦੇ ਖਿਲਾਫ ਚੀਜ਼ਾਂ। ਇਸ ਲਈ ਉਹਦੇ ਚੋਂ ਬਹੁਤੇ ਪੱਤਰਕਾਰ ਤੰਗ ਵੀ ਨੇ, ਪਰੇਸ਼ਾਨ, ਕੁਝ ਨੌਕਰੀਆਂ ਛੱਡ ਗਏ ਜਿਨ੍ਹਾਂ ਦਾ ਰੋਜੀ ਰੋਟੀ, ਕਈਆਂ ਦੀ ਨੌਕਰੀ ਮਜਬੂਰੀ ਵੀ ਹੁੰਦੀ ਹੈ, ਰੋਜੀ ਰੋਟੀ ਛੱਡ ਨਹੀਂ ਸਕਦੇ ਤੇ ਨੌਕਰੀ ਤਾਂ ਕਰਨੀ ਹੋਏ, ਉਹ ਮਜਬੂਰੀ ਅਲੱਗ ਹੈ। ਸਾਰੇ ਮਤਲਬ ਪੱਤਰਕਾਰਾਂ ਦਾ ਵੱਡਾ ਹਿੱਸਾ ਨਹੀਂ ਕਈ ਵਾਰ ਗਲਤ ਹੁੰਦਾ, ਪਰ ਮੀਡੀਆ ਦੀ ਓਨਰਸ਼ਿਪ ਦਾ ਕੁਐਸਚਨ ਹੁੰਦਾ ਉਹ ਸਭ ਤੋਂ। ਇਸੇ ਕਰਕੇ ਇਹਦੇ ਚੋਂ ਇਹ ਦੇਖਿਆ ਜਾ ਰਿਹਾ ਇੰਟਰਨੈਸ਼ਨਲ ਮੀਡੀਆ ਇਸ ਅੰਦੋਲਨ ਦੀ ਸਪੋਰਟ 'ਚ ਹੈ। ਪੰਜਾਬ ਦਾ ਖਾਸ ਤੌਰ ਤੇ ਉਹ ਸਾਰਾ ਮੀਡੀਆ ਜਿਹੜਾ ਕੋਈ ਚਾਹੇ YouTube channel ਨੇ, ਚਾਹੇ ਜਿੱਥੇ ਵੀ ਕਿਤੇ ਹੋਰ ਇੰਸਟੀਚਿਊਸ਼ਨ 'ਚ ਫਰੀਡਮ ਮਿਲੀ ਹੋਵੇ, ਉਹ ਸਾਰਾ ਅੰਦੋਲਨ ਦੇ ਪੱਖ 'ਚ ਦਿਖਾਈ ਦਿੱਤਾ ਹੈ। ਇਸ ਲਈ ਮਾਲਕੀ ਕਰੂਸ਼ਲ ਸਵਾਲ ਹੈ ਇੱਥੇ, ਰੋਲ ਉਹਦੇ ਚੋਂ ਹੀ ਦੇਖਿਆ ਜਾਣਾ ਚਾਹੀਦਾ, ਇਕੱਲੇ ਇੰਡੀਵਿਜੂਅਲ ਤੋਂ ਰੋਲ ਨਹੀਂ ਦੇਖਿਆ ਜਾਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਇਹ ਸੀਗੇ ਉੱਘੇ ਪੱਤਰਕਾਰ ਹਮੀਰ ਸਿੰਘ ਜੀ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਹੈ, ਮੀਡੀਆ ਨੂੰ ਲੈ ਕੇ ਇਹਨਾਂ ਨੇ ਗੱਲਬਾਤ ਕੀਤੀ ਹੈ, ਕਾਰਪੋਰੇਟ ਜਿਹੜਾ ਮੀਡੀਆ ਆ, ਨੈਸ਼ਨਲ ਮੀਡੀਆ ਦੀ ਇਹਨਾਂ ਨੇ ਗੱਲ ਕੀਤੀ ਹੈ। ਕਿਤੇ ਨਾ ਕਿਤੇ ਰੋਜ਼ੀ ਰੋਟੀ ਦਾ ਸਵਾਲ ਵੀ ਬਣ ਜਾਂਦਾ ਉਹਨਾਂ ਦੇ, ਕਿਤੇ ਨਾ ਕਿਤੇ ਜਿਹੜਾ ਆ ਜ਼ਮੀਰ ਤੋਂ ਫੈਸਲੇ ਵੀ ਲਏ ਜਾਂਦੇ ਨੇ। ਹੋਰ ਵੀ ਇਹਨਾਂ ਨੇ ਡੈਮੋਕ੍ਰੇਸੀ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ। ਭਾਰਤ ਇੱਕ ਜਿਹੜਾ ਆ ਆਜ਼ਾਦ ਨਹੀਂ ਸਗੋਂ ਕਿ ਅਰਧ ਆਜ਼ਾਦ ਜਿਹੜਾ ਦੇਸ਼ ਆ, ਇਹਦੇ ਉੱਤੇ ਵੱਡੇ ਸਵਾਲ ਜਿਹੜੇ ਆ ਹਮੀਰ ਸਿੰਘ ਜੀ ਨੇ ਖੜੇ ਕੀਤੇ ਨੇ। ਕੈਮਰਾਮੈਨ ਸ਼ਮਸ਼ੀਰ ਦੇ ਨਾਲ ਮੈਂ Simranjeet Singh Simra, pro Punjab TV, Singhu border, New Delhi.